ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰੇ ਵੱਲੋਂ ਆਪ ਸਾਰੀ ਸੰਗਤਾਂ ਨੂੰ ਸਤਿ ਸ੍ਰੀ ਅਕਾਲ ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਸਵੇਰ ਦੀ ਜੀ। ਤੇ ਮੈਂ ਇਸ ਵੇਲੇ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਵਿਖੇ ਨਤਮਸਤਕ ਹੋਣ ਲਈ ਆਇਆ ਹਾਂ। ਆਓ ਆਪਾਂ ਚੱਲਾਂਗੇ। ਤੇ ਤੁਹਾਡਾ ਸਵਾਗਤ ਹੈ ਜੀ ਅੱਜ ਮੇਰੇ ਇਸ ਨਵੇਂ ਬਲੌਗ ਦੇ ਵਿੱਚ। ਆਓ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ ਗੁਰਦੁਆਰਾ ਰਾੜਾ ਸਾਹਿਬ ਕਰਮਸਰ, ਜ਼ਿਲ੍ਹਾ ਲੁਧਿਆਣਾ, ਪੰਜਾਬ। ਇਹ ਹੈ ਇੱਥੋਂ ਦਾ ਸੰਖੇਪ ਇਤਿਹਾਸ ਗੁਰਦੁਆਰਾ ਕਰਮਸਰ ਰਾੜਾ ਸਾਹਿਬ, ਡਿਸਟ੍ਰਿਕਟ ਲੁਧਿਆਣਾ, ਪੰਜਾਬ ਜੀ। ਤੇ ਤੁਸੀਂ ਬੜੇ ਪਿਆਰ ਸਤਿਕਾਰ ਨਾਲ ਇਸ ਇਤਿਹਾਸ ਨੂੰ, ਸੰਖੇਪ ਇਤਿਹਾਸ ਨੂੰ ਪੜ੍ਹਨਾ ਅਤੇ ਵਿਚਾਰਨਾ ਤੇ ਹੋਰਾਂ ਨੂੰ ਵੀ ਜਿਹੜੇ ਇਸ ਇਤਿਹਾਸ ਦੇ ਜਿਹੜੇ ਦਰਸ਼ਨ ਕਰਾਉਣਾ ਜੀ। ਤੇ ਬਾਕੀ ਦੱਸਾਂਗੇ ਤੁਹਾਨੂੰ ਰਾੜੇ ਤੋਂ ਰਾੜਾ ਸਾਹਿਬ ਕਿਵੇਂ ਇਹ ਬਣਿਆ ਜੀ। ਤੁਸੀਂ ਜਿਹੜਾ ਇਤਿਹਾਸ ਹੈ ਇਸ ਨੂੰ ਇੰਗਲਿਸ਼ ਵਿੱਚ ਵੀ ਤੇ ਪੰਜਾਬੀ ਵਿੱਚ ਵੀ ਪੜ੍ਹ ਸਕਦੇ ਹੋ। ਬੜੇ ਪ੍ਰੇਮ ਨਾਲ ਪੌਜ਼ ਕਰਕੇ ਇਸ ਨੂੰ ਦੇਖਣਾ ਜੀ। ਆਪਾਂ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਬਿਲਕੁਲ ਮੂਹਰੇ ਖੜੇ ਆ। ਇਹ ਜਿਹੜੀ ਜਾਂਦੀ ਆ ਅਹਿਮਦਗੜ੍ਹ ਨੂੰ ਜਾਂਦੀ ਆ ਰੋਡ ਤੇ then ਇਹ ਜਾ ਰਹੀ ਆ ਜਰਗ ਲੁਧਿਆਣਾ ਸਾਈਡ ਨੂੰ ਜਿਹੜੀ ਰੋਡ ਜਾ ਰਹੀ ਆ। ਆਪਾਂ ਚੱਲਦੇ ਹਾਂ ਅੰਦਰ, ਗੁਰਦੁਆਰਾ ਸਾਹਿਬ ਨਤਮਸਤਕ ਹੋਵਾਂਗੇ, ਦਰਸ਼ਨ ਕਰਾਂਗੇ ਜੀ। ਇਸ ਤਰ੍ਹਾਂ ਇੱਥੇ ਜਿਹੜੇ ਬੋਰਡ ਲੱਗੇ ਹੋਏ ਆ, ਪਹਿਲਾਂ ਜਿਹੜੇ ਪ੍ਰੋਗਰਾਮ ਨਿਕਲ ਗਏ ਉਹਨਾਂ ਦਾ। ਨਾਲ ਹੀ ਬਾਹਰਲੇ ਪਾਸੇ ਸਕੂਟਰ ਸਟੈਂਡ ਆ, ਤੁਸੀਂ ਦੇਖ ਸਕਦੇ ਹੋ। ਇੱਥੇ ਅਸੀਂ ਸਕੂਟਰ, ਮੋਟਰਸਾਈਕਲ ਵਗੈਰਾ ਲਗਾ ਹੋਇਆ। ਜਿਹੜੀ ਕਾਰ ਪਾਰਕਿੰਗ ਆ ਉਹ ਵੀ ਤੁਹਾਨੂੰ ਦਿਖਾਵਾਂਗੇ, ਉਹ ਪਿਛਲੇ ਪਾਸੇ ਆ ਜੀ। ਇਹ ਹੈ ਮੇਨ ਡਿਊਟੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ ਪਹਿਲਾਂ। ਇਹ ਨਾਲ ਹੀ ਮੇਰੇ ਖੱਬੇ ਹੱਥ ਜੋੜਾ ਘਰ ਆ ਜੀ। ਦੋਨੇ ਪਾਸੇ ਜਿਹੜੇ ਜੋੜੇ ਘਰ ਹੈਗੇ ਆ। ਇਹ ਜੋੜਾ ਘਰ ਤੁਸੀਂ ਦੇਖ ਸਕਦੇ ਹੋ। ਸਾਹਮਣੇ ਗੁਰਦੁਆਰਾ ਸਾਹਿਬ ਆ ਗਏ ਜੀ, ਆਪਾਂ ਦਰਸ਼ਨ ਕਰਾਂਗੇ ਅੰਦਰ ਚੱਲ ਕੇ। ਜੋੜਾ ਘਰ ਇਹ ਹੈ ਨਿਵਾਸ ਸਥਾਨ ਸੰਤ ਬਾਬਾ ਕਿਸ਼ਨ ਸਿੰਘ ਜੀ ਮਹਾਰਾਜ ਰਾੜਾ ਸਾਹਿਬ ਵਾਲੇ, ਉਹਨਾਂ ਦਾ ਨਿਵਾਸ ਸਥਾਨ। ਆਪਾਂ ਦਰਸ਼ਨ ਕਰਾਂਗੇ ਪਹਿਲਾਂ ਉਹਨਾਂ ਦੇ ਨਿਵਾਸ ਸਥਾਨ ਦੇ। ਸੰਗਤ ਜੀ, ਇਹ ਨਿਵਾਸ ਸਥਾਨ ਆ ਸੰਤ ਬਾਬਾ ਕਿਸ਼ਨ ਸਿੰਘ ਜੀ ਦਾ, ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਉਹਨਾਂ ਦੇ ਜਿਹੜੇ ਕੱਪੜੇ ਆ, ਕੋਟ ਆ ਬੜੇ ਬੜੇ, ਤੁਸੀਂ ਦੇਖ ਸਕਦੇ ਹੋ। ਤੇ ਇਹ ਉਹਨਾਂ ਦੇ ਬੈੱਡ ਬਾਬਾ ਜੀ ਉਹਨਾਂ ਦੇ ਲੱਗੇ ਹੋਏ ਆ। ਪਰਫਿਊਮ ਦਾ ਬੜਾ ਸ਼ੌਂਕ ਹੁੰਦਾ ਸੀ ਬਾਬਾ ਜੀ ਉਹਨਾਂ ਨੂੰ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਅੰਦਰੋਂ ਬਣਿਆ ਹੋਇਆ। ਦੂਸਰੇ ਸ਼ੀਸ਼ੇ ਰਾਹੀਂ ਵੀ ਤੁਹਾਨੂੰ ਦਿਖਾਣਾ, ਉਹਨਾਂ ਦੇ ਜਿਹੜੇ ਹੈ ਕਰੋਕਰੀ ਵਗੈਰਾ, ਉਹ ਵੀ ਤੁਹਾਨੂੰ ਦਿਖਾਣਾ ਜੀ। ਸਾਹਮਣੇ ਉਹਨਾਂ ਦਾ ਪਲੰਘ ਪਿਆ, ਉਹਨਾਂ ਦੇ ਕਿਰਚਾਂ, ਕਿਰਪਾਨਾਂ, ਸਾਰਾ ਕੁਛ, ਮਾਲਾ ਜਿਹੜੀ ਜਪਦੇ ਸੀ ਉਹ ਵੀ ਕੋਲ ਬੈੱਡ ਦੇ ਉੱਤੇ ਪਈ ਹੈ। ਤੇ ਇਹ ਹੈ ਸਾਹਮਣੇ ਉਹਨਾਂ ਦੇ ਜੋੜੇ, ਨਮਸਕਾਰ ਕਰਾਂਗੇ, ਜੋੜੇ ਪਏ ਆ, ਪਰਫਿਊਮ ਪਏ ਆ ਉੱਪਰ ਤੇ ਨਾਲ ਹੀ ਕਰੋਕਰੀ ਤੁਹਾਨੂੰ ਦਿਸ ਰਹੀ ਹੋਊਗੀ। ਇਹ ਬਾਬਾ ਜੀ ਦੀ ਵੀਲ ਚੇਅਰ ਸੀ, ਮੇਰੇ ਖਿਆਲ ਜਦੋਂ ਬਿਰਧ ਅਵਸਥਾ 'ਚ ਹੋ ਗਏ ਹੋਣੇ ਉਦੋਂ ਦੀ ਇਹ ਜਿਹੜੀ ਵੀਲ ਚੇਅਰ ਆ। ਤੇ ਪਿੱਛੇ ਜੋੜੇ ਪਏ ਆ, ਭਾਂਡੇ ਪਏ ਆ ਪਿੱਤਲ ਦੇ, ਚਾਂਦੀ ਦੇ, ਹਾਂਜੀ। ਦੇਖ ਸਕਦੇ ਹੋ ਤੁਸੀਂ ਸਾਰਾ ਤੇ ਉਹਨਾਂ ਦਾ ਅਸਥਾਨ ਹੈ ਜੀ। ਇਸ ਤਰ੍ਹਾਂ ਬੜੇ ਸੋਹਣੇ ਜਿਹੜੇ ਅੰਦਰ ਪਾਰਕ ਬਣੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਸਾਹਮਣੇ ਗੁਰਦੁਆਰਾ ਸਾਹਿਬ ਦੀ ਇਮਾਰਤ ਆ, ਆਪਾਂ ਅੰਦਰ ਨਤਮਸਤਕ ਹੋਣ ਲਈ ਚੱਲਦੇ ਹਾਂ।
ਕਾਫੀ ਵੱਡਾ ਇਹ ਗੁਰਦੁਵਾਰਾ ਕਰਮਸਰ ਰਾੜਾ ਸਾਹਿਬ ਇਹ ਇੱਕ ਟਰਸਟ ਆ ਜੀ। ਤੇ ਸਾਹਮਣੇ ਵੀ ਤੁਸੀਂ ਗੁਰਦੁਆਰਾ ਸਾਹਿਬ ਦੇ ਦੇਖ ਸਕਦੇ ਹੋ, ਕਾਫੀ ਪਾਰਕ ਆ, ਨਾਲ ਹੀ ਉੱਧਰ ਸਰੋਵਰ ਸਾਹਿਬ ਨੇ। ਤੇ ਇੱਥੇ ਜਿਹੜੀ ਪ੍ਰਬੰਧ ਆ, ਪ੍ਰਾਈਵੇਟ ਸਿਕਿਉਰਿਟੀ ਦਾ ਵੀ ਪ੍ਰਬੰਧ ਹੈਗਾ ਨਾਲ। ਪਹਿਲਾਂ ਬਾਬਾ ਜੀ ਹੁਣੀ ਇੱਥੇ ਸੇਵਾ ਤਾਂ ਕਰਦੇ ਹੁਣ, ਲੇਕਿਨ ਪ੍ਰਾਈਵੇਟ ਸਿਕਿਉਰਿਟੀ ਜਿਹੜੀ ਕੰਮ ਕਰ ਰਹੀ ਹੈ। ਬੂਟ ਕਿਉਂ ਪਾਏ ਹੋਏ ਆ ਦੱਸੋ ਪਹਿਲਾਂ? ਨਹੀਂ, ਇਹ ਤੁਹਾਨੂੰ ਵੀ ਨਹੀਂ ਅਲਾਊਡ ਹੈਗੇ ਇਹ ਬੂਟ, ਠੀਕ ਆ ਨਾ? ਜੇ ਤੁਸੀਂ ਮੇਰੇ ਚੱਪਲ ਕਹਿ ਰਹੇ, ਤੁਹਾਨੂੰ ਅਲਾਊਡ ਨਹੀਂ ਹੈਗੇ। ਆਪਾਂ ਦਰਬਾਰ ਸਾਹਿਬ ਦੇ ਅੰਦਰ ਚੱਲਦੇ ਹਾਂ ਜੀ। ਇਹ ਹੈ ਵੱਡਾ ਹਾਲ,
ਗੁਰੂ ਭਗਤ ਸਾਹਿਬ ਪਾਏ
ਦੇਖ ਸਕਦੇ ਹੋ ਕਾਫੀ ਵੱਡਾ ਇਹ ਹਾਲ ਬਣਿਆ ਹੋਇਆ, ਅੰਦਰ ਪੱਖੇ ਬਹੁਤ ਵੱਡੇ ਵੱਡੇ ਲੱਗੇ ਹੋਏ।
ਸੋ ਗੁਰ ਕਰੋ ਜਿਸ ਸਾਜ ਲਾਵੈ, ਤੁਮ ਆਵੈ ਸੋ ਜਾਵੈ, ਤੇ ਗੁਰੂ ਨਹੀਂ ਕਰਾ ਸਤਿਗੁਰ ਪ੍ਰਸਾਦ ਪਿਆਰਾ।
ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ।
ਜਿਤੈ ਭਉ ਭੋਜਨ ਖਾਏ, ਸੇਵ ਰਵੈ ਸਮਾਏ।
ਅੰਦਰ ਆਪਣਾ ਬੋਲ- ਬੋਲਣਾ ਉਚਿਤ ਨਹੀਂ ਹੋਏਗਾ, ਪਾਠ ਚੱਲ ਰਿਹਾ, ਆਪਾਂ ਦਰਸ਼ਨ ਕਰਾਂਗੇ।
ਪੂਜ ਸਿਲਾ ਤੀਰਥ ਬਨਵਾਸਾ, ਭਟਵਟ ਡੋਲਤ ਭਏ ਉਦਾਸਾ। ਮਨ ਮੈਲਾ ਸੂਚਾ ਕਿਉ ਹੋਏ, ਸਾਚ ਮਿਲੈ ਪਾਵੈ ਪਰ ਸੋਏ। ਆਚਾ ਵਿਚਾਰ ਸਰੀਰ, ਆਜੁਆ ਸਹਿਜ ਮਨ ਧੀਰ।
ਇਸ ਤਰ੍ਹਾਂ ਫੋਟੋਆਂ ਲੱਗੀਆਂ, ਤੁਸੀਂ ਦਰਸ਼ਨ ਕਰੋ ਸਾਰੇ ਬਾਬਾ ਜੀ ਦੀਆਂ।
ਪਦ ਪੰਕਜ ਮੈਂ ਕੋਟ ਉਧਾਰੇ, ਕਰ ਕਿਰਪਾ ਗੁਰ ਮੇਲ ਪਿਆਰੇ।
ਬਾਬਾ ਜੀ ਰਾੜਾ ਸਾਹਿਬ ਵਾਲੇ ਬਾਬਾ ਜੀ ਦੀਆਂ ਫੋਟੋਆਂ ਲੱਗੀਆਂ ਹੋਈਆਂ ਨੇ, ਸੰਤ ਬਾਬਾ ਈਸ਼ਰ ਸਿੰਘ ਜੀ।
ਤਿਸ ਆਗੈ ਪ੍ਰਭ ਤੁਧ ਸਾਲਾਹੀ, ਤੁਝ ਬਿਨ ਦੂਜਾ ਮੈਂ ਕੋ ਨਾਹੀ।
ਤੇ ਸਾਹਮਣੇ ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਜਿਹੜੀਆਂ ਖੁਸ਼ੀਆਂ ਪ੍ਰਾਪਤ ਕਰੋ।
ਜਿਉ ਤੁਧ ਭਾਵੈ ਤਿਉ ਰਾਖ ਰਜਾਏ, ਨਾਨਕ ਸਹਿਜ ਪਾਏ ਗੁਣ ਗਾਏ।
ਗਾਏ ਸਦਾ ਲੈ ਲਾਹਾ, ਦੀਨ ਦਿਆਲ ਕਿਰਪਾ ਕਰ ਮਾਧੋ, ਹਰ ਹਰ ਨਾਮ ਹਮਾਰਾ।
ਇੱਥੋਂ ਜਿਹੜਾ ਆਪਾਂ ਪ੍ਰਸ਼ਾਦ ਲਿਆ ਤੇ ਪ੍ਰਸ਼ਾਦ ਲੈਣ ਤੋਂ ਬਾਅਦ ਆਪਾਂ ਹੁਣ ਬਾਹਰ ਚੱਲਦੇ ਹਾਂ ਜੀ। ਇਸ ਤਰ੍ਹਾਂ ਬਹੁਤ ਵੱਡਾ ਹੈ ਦੀਵਾਨ, ਜਦੋਂ ਲੱਗਦੇ ਆ ਹਾਲ ਜਿਹੜੇ ਆ ਭਰੇ ਹੁੰਦੇ ਆ, ਸਕਰੀਨਾਂ ਲੱਗੀਆਂ ਹੁੰਦੀਆਂ ਨੇ, ਤੁਸੀਂ ਦੇਖ ਸਕਦੇ ਹੋ ਕਾਫੀ ਵੱਡਾ ਇਹ ਹਾਲ ਹੈਗਾ ਜੀ। ਆਪਾਂ ਜਾ ਰਹੇ ਹਾਂ ਭੋਰਾ ਸਾਹਿਬ ਵੱਲ, ਦੇਖਦੇ ਹਾਂ ਅਗਰ ਖੁੱਲ੍ਹਾ ਹੋਇਆ ਤਾਂ ਆਪਾਂ ਦਰਸ਼ਨ ਕਰਾਂਗੇ ਜੀ। ਸਾਹਮਣੇ ਰਿਹਾਇਸ਼ਾਂ ਦੇ ਕਮਰੇ ਜਿਹੜੇ ਬਣੇ ਹੋਏ ਆ, ਤੁਸੀਂ ਰਹਿ ਸਕਦੇ ਹੋ ਇੱਥੇ ਕਦੇ ਵੀ ਆ ਕੇ। ਇਸ ਤਰ੍ਹਾਂ ਇਹ ਸਾਰਾ ਗੁਰਦੁਆਰਾ ਸਾਹਿਬ ਦਾ ਏਰੀਆ ਹੈਗਾ ਜੀ। ਇਹ ਹੈ ਧੰਨ ਧੰਨ ਬਾਬਾ ਈਸਰ ਸਿੰਘ ਜੀ। ਇਸ ਸਥਾਨ ਤੇ ਬਹਿ ਕੇ ਕੁਰਸੀ ਤੇ ਸੁਸ਼ੋਭਿਤ ਹੋ ਕੇ ਸੰਗਤਾਂ ਨਾਲ ਪਰਮਾਰਥਿਕ ਬਚਨ ਕਰਿਆ ਕਰਦੇ ਸਨ ਜੀ। ਦਰਸ਼ਨ ਕਰੋ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਹਜੇ ਭੋਰਾ ਸਾਹਿਬ ਜਿਹੜੇ ਆ ਪੁੱਛਿਆ ਸੀ, ਉਹ ਟਾਈਮ ਹੈ ਸਾਢੇ ਨੌ ਵਜੇ ਤੋਂ ਬਾਰਾਂ ਵਜੇ ਤੱਕ, ਹਜੇ ਖੁੱਲ੍ਹਿਆ ਨਹੀਂ ਹੈਗਾ। ਤੇ ਆਪਾਂ ਦੂਰ ਤੋਂ ਤੁਹਾਨੂੰ ਦਰਸ਼ਨ ਕਰਾ ਦਿੰਦੇ ਹਾਂ। ਇਹ ਹੈ ਫੁਲਵਾੜੀ। ਬਾਬਾ ਜੀ ਹੁਣਾਂ ਨੂੰ ਜਿਹੜਾ ਸ਼ੌਕ ਬੜਾ ਸੀਗਾ ਫੁੱਲਾਂ ਨਾਲ, ਦਰਖਤਾਂ ਨਾਲ। ਤੁਸੀਂ ਦੇਖ ਸਕਦੇ ਹੋ ਅੰਦਰ ਤਾਂ ਇਹਦੇ ਕਾਫੀ ਜਿਹੜੀ ਫੁਲਵਾੜੀ ਹੈਗੀ ਆ। ਤੇ ਅੱਗੇ ਚੱਲਦੇ ਹਾਂ, ਤੁਹਾਨੂੰ ਥੋੜ੍ਹਾ ਜਿਹਾ ਬਾਹਰੋਂ ਭੋਰਾ ਸਾਹਿਬ ਦੇ ਦਰਸ਼ਨ ਕਰਾ ਦਿੰਦੇ ਹਾਂ। ਸਾਹਮਣੇ ਤੁਸੀਂ ਦੇਖ ਸਕਦੇ ਹੋ ਭੋਰਾ ਸਾਹਿਬ।
ਇਹ ਪੂਰਾ ਭਾਗ ਦਰਸ਼ਨ ਕਰੋ ਜੀ, ਗੁਰਦੁਵਾਰਾ ਕਰਮਸਰ ਰਾੜਾ ਸਾਹਿਬ ਜੀ। ਇਸ ਤਰ੍ਹਾਂ ਇੱਧਰ ਹਰਿਆਵਲ ਕਾਫੀ ਆ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਜਿਹੜੇ ਕਮਰੇ ਵਗੈਰਾ ਸੇਵਾਦਾਰ ਜਿਹੜੇ ਹੈਗੇ ਉਹਨਾਂ ਦੇ ਬਣੇ ਹੋਏ ਨੇ। ਇਹ ਹੈ ਬਾਹਰੋਂ ਜਿਹੜੀ ਗੁਰਦੁਆਰਾ ਸਾਹਿਬ ਦੀ ਲੁੱਕ ਹੈ, ਗੁਰਦੁਆਰਾ ਰਾੜਾ ਸਾਹਿਬ ਕਰਮਸਰ ਦੀ। ਤੁਸੀਂ ਦੇਖ ਸਕਦੇ ਹੋ ਫੁੱਲ ਬਹੁਤ ਬਾਬਾ ਜੀ ਨੂੰ ਚੰਗੇ ਲੱਗਦੇ ਹੁੰਦੇ ਸੀ, ਫੁੱਲਾਂ ਦੀਆਂ ਕਿਆਰੀਆਂ। ਉਹ ਸਾਹਮਣੇ ਗੁਲਾਬ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਇੱਧਰ ਕੁਛ ਕੰਸਟਰਕਸ਼ਨ ਨਵੀਂ ਹੋ ਰਹੀ ਹੈ ਜੀ, ਕੁਛ ਢਾਹ ਕੇ ਨਵਾਂ ਬਣਾਇਆ, ਜਿਸ ਤਰ੍ਹਾਂ ਜਿਸ ਤਰ੍ਹਾਂ ਜਿਹੜੀ ਰਿਕੁਆਇਰਮੈਂਟ ਹੁੰਦੀ ਆ ਉਹਦੇ ਹਿਸਾਬ ਨਾਲ ਇਹ ਬਣਾ ਕੇ ਅੱਗੇ ਬਣਾਈ ਜਾਂਦੇ ਨੇ। ਸਾਹਮਣੇ ਇੱਧਰਲੀ ਡਿਊਟੀ ਵੀ ਬਣ ਰਹੀ ਹੈ ਨਵੀਂ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਵੀ ਦੇਖ ਸਕਦੇ ਹੋ ਫੁੱਲ ਅਲੱਗ-ਅਲੱਗ ਕਿਸਮ ਦੇ ਲੱਗੇ ਹੋਏ ਆ ਤੇ ਮੈਨੂੰ ਪਤਾ ਵੀ ਨਹੀਂ ਕਿਹੜੇ ਕਿਹੜੇ ਹੋਣੇ ਆ। ਤੇ ਆਹ ਦੇਖੋ ਸਾਹਮਣੇ ਦੇਖੋ ਸਾਰੇ ਪਾਸੇ ਫੁੱਲ ਹੀ ਫੁੱਲ ਨੇ। ਤੇ ਇੱਧਰ ਗੁਰਦੁਆਰਾ ਸਾਹਿਬ, ਆਓ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਲੰਗਰ ਹਾਲ ਵੱਲ। ਇਹ ਹੈ ਇੱਥੇ ਕੰਸਟਰਕਸ਼ਨ ਜਿਹੜੀ ਆ ਜੂੜੀ ਦੀ ਚੱਲਦੀ ਪਈ ਆ, ਦੇਖ ਸਕਦੇ ਹੋ। ਸਾਹਮਣੇ ਲੰਗਰ ਹਾਲ ਆ ਗਏ, ਆਪਾਂ ਉੱਧਰ ਵੀ ਚੱਲਾਂਗੇ। ਇੱਧਰ ਵੀ ਬਹੁਤ ਸੋਹਣੇ ਜਿਹੜੇ ਪਾਰਕ ਉਹ ਬਣੇ ਹੋਏ ਨੇ, ਚੱਲਦੇ ਹਾਂ ਆਪਾਂ ਅੱਗੇ। ਇੱਧਰ ਲਿਖਿਆ ਲੰਗਰ ਲਈ ਜਿਹੜੀ ਰਸਦ ਹੈ ਇੱਧਰ ਰੱਖੋ ਜੀ। ਸਾਹਮਣੇ ਇਸ ਸਟੋਰ ਨੇ, ਇੱਥੇ ਜਿਹੜੀ ਰਸਦ ਬਾਹਰੋਂ ਆਉਂਦੀ ਹੈ ਇੱਥੇ ਰੱਖੇ ਜਾਂਦੇ ਆ। ਸਟੋਰ ਜਾਣੇ ਬਣੇ ਹੋਏ ਆ ਜੀ। ਇਹ ਵੀ ਇੱਧਰ ਬਾਬਾ ਜੀ ਦੇ ਸਥਾਨ, ਸੰਤ ਬਾਬਾ ਜੀ ਜਿਹੜੇ ਈਸ਼ਰ ਸਿੰਘ ਜੀ ਉਹਨਾਂ ਦੇ ਸਥਾਨ ਬਣਿਆ, ਉਹਨਾਂ ਦੇ ਜਿਹੜੇ ਸਰੂਪ ਲੱਗੇ ਆ। ਦੂਜੇ ਸੰਤ ਬਾਬਾ ਕ੍ਰਿਸ਼ਨ ਸਿੰਘ ਜੀ ਉਹਨਾਂ ਦੇ ਵੀ ਸਰੂਪ ਲੱਗੇ। ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਸ ਤਰ੍ਹਾਂ ਇੱਧਰ ਜਿਹੜਾ ਲੰਗਰ ਹਾਲ ਕਾਫੀ ਵੱਡਾ ਹੈਗਾ, ਤੁਹਾਨੂੰ ਦਿਖਾਉਣਾ ਅੰਦਰ ਚੱਲ ਕੇ। ਗੁਰੂ ਨਾਨਕ ਲੰਗਰ ਹਾਲ ਸੰਮਤ ਨਾਨਕਸ਼ਾਹੀ ਪੰਜ ਸੌ ਤਰਵੰਜਾ ਸੰਨ ਦੋ ਹਜ਼ਾਰ ਇੱਕੀ। ਆਓ ਆਪਾਂ ਅੰਦਰ ਚੱਲਦੇ ਹਾਂ, ਦਰਸ਼ਨ ਕਰਾਂਗੇ। ਇਹ ਲੰਗਰ ਹਾਲ ਹੈ ਜੀ, ਗੁਰੂ ਨਾਨਕ ਲੰਗਰ ਹਾਲ। ਇਸ ਤਰ੍ਹਾਂ ਇੱਧਰੋਂ ਜਿਹੜੇ ਭਾਂਡੇ ਆਉਣ ਲੱਗਿਆ ਦਿੱਤੇ ਜਾਂਦੇ ਆ। ਸਾਹਮਣੇ ਤੁਸੀਂ ਦੇਖੋ ਬਾਹਰ ਵਾਲਾ ਰਸਤਾ ਸੀ, ਮੈਂ ਇੱਧਰੋਂ ਆਇਆ ਤੇ ਇੱਧਰੋਂ ਜਿਹੜੇ ਭਾਂਡੇ ਦੇ ਕੇ ਫਿਰ ਅੱਗੇ ਜਿਹੜੇ ਆ ਸੰਗਤ ਬਹਿ ਕੇ ਉਹ ਛਕਦੀ ਆ ਦੁਕਾਨਾਂ 'ਚ ਲੰਗਰ ਹਾਲ। ਤੇ ਕਾਫੀ ਵੱਡੇ ਵੱਡੇ ਤੁਸੀਂ ਦੇਖ ਸਕਦੇ ਹੋ ਪੱਖੇ ਲੱਗੇ ਹੋਏ ਆ ਇੱਥੇ। ਆਹ ਦੇਖੋ ਇਸ ਤਰ੍ਹਾਂ ਹੀ ਇੱਥੇ ਜਿਹੜੇ ਹਾਲ ਦੇ ਵਿੱਚ ਛੇ ਪੱਖੇ ਜਿਹੜੇ ਉਹ ਲੱਗੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਦੇਖੋ ਚਾਹ ਵਾਲੇ ਲੰਗਰ ਵਾਲੇ ਪਾਸੇ ਲੱਗਿਆ ਹੋਇਆ ਜੀ, ਬਹੁਤ ਵੱਡਾ ਲੰਗਰ ਹਾਲ ਆ। ਇਹ ਸੰਗਤ ਬੈਠ ਕੇ ਕਤਾਰਾਂ 'ਚ ਲੰਗਰ ਜਿਹੜਾ ਉਹ ਛਕ ਰਹੀ ਆ। ਤੇ ਬਹੁਤ ਵੱਡਾ ਹੈ ਜਾਣੀ ਕਿ ਲੰਗਰ ਹਾਲ ਹੈਗਾ ਜੀ।
ਦਰਸ਼ਨ ਕਰੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ ਜੀ। ਇਹ ਸੀ ਲੰਗਰ ਹਾਲ ਤੁਹਾਨੂੰ ਦਿਖਾਇਆ, ਅੱਗੇ ਚੱਲਦੇ ਹਾਂ ਆਪਾਂ, ਤੁਹਾਨੂੰ ਦਰਸ਼ਨ ਕਰਾਉਂਦੇ ਹਾਂ। ਆਹ ਬਰਤਨ ਜਿਹੜੇ ਆ ਧੋ ਧੋ ਕੇ ਇੱਥੇ ਆਈ ਜਾਂਦੇ। ਇੱਥੋਂ ਫਿਰ ਸੰਗਤ ਜਿਹੜੀ ਆਉਂਦੀ ਆ, ਇੱਥੋਂ ਜਿਹੜੇ ਦਿਖਾਊਂਗਾ ਜੀ, ਮਾਤਾ ਜੀ ਲੈਣਗੇ ਇੱਥੋਂ ਭਾਂਡੇ। ਆਹ ਦੇਖੋ, ਇੱਥੋਂ ਫਿਰ ਕੌਲੀ ਥਾਲੀ ਜੋ ਵੀ ਲੈਣਾ ਹੋਊਗਾ ਲੈ ਕੇ ਜਿਹੜੀ ਸੰਗਤ ਅੱਗੇ ਜਾਂਦੀ ਹੈ। ਇਸ ਤਰ੍ਹਾਂ ਇਹ ਗੁਰਦੁਆਰਾ ਸਾਹਿਬ ਬਹੁਤ ਸੋਹਣਾ ਜਿਹੜਾ ਇਹ ਬਣਿਆ ਹੋਇਆ। ਤੁਸੀਂ ਵੀ ਇੱਥੇ ਆਓ, ਗੁਰਦੁਆਰਾ ਰਾੜਾ ਸਾਹਿਬ ਕਰਮਸਰ, ਜ਼ਿਲ੍ਹਾ ਲੁਧਿਆਣਾ, ਪੰਜਾਬ। ਤੇ ਇਹ ਪਿੱਛੋਂ ਦੀ ਤੁਹਾਨੂੰ ਕਾਰ ਪਾਰਕਿੰਗ ਵੀ ਦਿਖਾ ਦਿੰਦਾ ਪਿੱਛੇ ਜਾ ਕੇ। ਕਾਫੀ ਇੱਥੇ ਜਿਹੜੇ ਆ ਕਾਰ ਸੇਵਾਵਾਂ ਉਹ ਚੱਲ ਰਹੀਆਂ ਹਨ। ਇਹ ਹੈ ਲੰਗਰ, ਜਿੱਥੇ ਸੰਗਤ ਬਾਹਰੋਂ ਲੈ ਕੇ ਆਉਂਦੀ ਹੈ, ਇੱਥੇ ਉਹ ਰੱਖਦੇ ਆ, ਫਿਰ ਅੱਗੇ ਇਹ ਕਿਚਨ ਦੇ ਵਿੱਚ ਦੁਬਾਰਾ ਫਿਰ ਅੱਗੇ ਚਲੀ ਜਾਂਦੀ ਹੈ ਜੀ। ਤੇ ਇਹ ਵੀ ਸੇਵਾਦਾਰਾਂ ਦੇ ਅੰਦਰ ਜਿਹੜੇ ਰੂਮ ਬਣੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਕਾਫੀ ਵੱਡਾ ਇਹ ਅੰਦਰ ਵੀ ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਇਸ ਤਰ੍ਹਾਂ ਦਾ ਕੁਝ ਬਣਿਆ ਹੋਇਆ ਹੈਗਾ। ਕਾਫੀ ਅਨਾਜ ਪਿਆ ਸਾਰਾ। ਇੱਥੇ ਰਸਦ ਵਗੈਰਾ ਰੱਖੀ ਜਾਂਦੀ ਹੈ ਜਿਹੜੀ ਬਾਹਰੋਂ ਆਉਂਦੀ ਹੈ, ਤੇ ਜਾਂ ਇਹਨਾਂ ਦਾ ਆਪਣਾ ਸਟੋਰ ਵੀ ਇੱਥੇ ਕਾਫੀ ਇਹ ਹੁੰਦਾ ਹੈਗਾ ਜੀ। ਸੰਤ ਈਸਰ ਸਿੰਘ ਜੀ ਮੈਮੋਰੀਅਲ ਹਸਪਤਾਲ ਵੀ ਹੈ ਜੀ ਰਾੜਾ ਸਾਹਿਬ ਦੇ ਵਿੱਚ। ਉਹਦੇ ਵਿੱਚ ਆਹ ਫੈਸਿਲਿਟੀਜ਼ ਹੈਗੀਆਂ ਨੇ, ਤਜਰਬੇਕਾਰ ਮੈਡੀਕਲ ਸਟਾਫ ਤੇ ਬਿਹਤਰੀਨ ਸੁਵਿਧਾਵਾਂ ਉੱਥੇ ਜਿਹੜੀਆਂ ਦਿੱਤੀਆਂ ਜਾਂਦੀਆਂ ਨੇ। ਯੂਨਿਟ ਆਫ ਗੁਰਦੁਆਰਾ ਕਰਮਸਰਾ ਕਰਮਸਰ ਰਾੜਾ ਸਾਹਿਬ ਟਰਸਟ ਦਾ ਹੈ ਜੀ, ਨਾਲ ਸੰਪਰਕ ਨੰਬਰ ਵੀ ਦਿੱਤੇ ਹੋਏ ਆ। ਤੁਸੀਂ ਇੱਥੋਂ ਆਪਣਾ ਜਿਹੜਾ ਇਲਾਜ ਉਹ ਹਰੇਕ ਤਰ੍ਹਾਂ ਦਾ ਕਰਾ ਸਕਦੇ ਹੋ, ਹਰੇਕ ਦਾ ਜਨਾਨਾ ਰੋਗ, ਦੰਦਾਂ ਦੇ ਮਾਹਰ, ਜਨਰਲ ਅਤੇ ਲੈਪਰੋਸਕੋਪਿਕ ਸਰਜਨ, ਹੱਡੀਆਂ ਦਾ ਹੈ ਜੀ, ਉੱਥੇ ਫਿਰ ਮੈਡੀਸਿਨ ਦਾ, ਬੱਚਿਆਂ ਦੇ ਮਾਹਰ, ਚਮੜੀ ਰੋਗਾਂ ਦਾ, ਫਿਜ਼ੀਓਥੈਰੇਪੀ, ਅੱਖਾਂ ਦੇ ਮਾਹਰ, ਲੈਬੋਰਟਰੀ ਦੀਆਂ ਸੇਵਾਵਾਂ, ਅਲਟਰਾਸਾਊਂਡ ਸਕੈਨ, ਇੱਦਾਂ ਕਰਕੇ ਕਾਫੀ ਇੱਥੇ ਜਿਹੜੀਆਂ ਸਹੂਲਤਾਂ ਉਹ ਦਿੱਤੀਆਂ ਜਾਂਦੀਆਂ। ਤੁਸੀਂ ਵੀ ਇੱਥੇ ਇਸ ਸੁਵਿਧਾਵਾਂ ਦਾ ਜਿਹੜਾ ਲਾਭ ਉਠਾ ਸਕਦੇ ਹੋ ਜੀ। ਬਾਹਰ ਆ ਗਏ ਹਾਂ ਕਾਰ ਪਾਰਕਿੰਗ ਵੱਲ ਤੇ ਤੁਸੀਂ ਦੇਖ ਸਕਦੇ ਹੋ ਇਸ ਤਰ੍ਹਾਂ ਇੱਥੇ ਜਿਹੜੇ ਆ ਡਿਉਢੀ ਦਾ ਕਾਰ ਸੇਵਾ ਚੱਲ ਰਹੀ ਆ। ਪਾਣੀ ਲੱਗਿਆ ਹੋਇਆ ਹੁਣ ਇੱਥੇ ਅੰਦਰ ਪਲਸਤਰ ਪਲੁਸਤਰ ਚੱਲ ਰਹੇ ਆ। ਇਸ ਤਰ੍ਹਾਂ ਇੱਥੇ ਜਿਹੜੀਆਂ ਕੰਮਕਾਰ ਉਹ ਸੇਵਾਵਾਂ ਚੱਲਦੀਆਂ ਰਹਿੰਦੀਆਂ ਹਨ। ਇਹ ਹੈ ਪਿਛਲਾ ਡਿਉਢੀ, ਉਹ ਸਾਹਮਣੇ ਤੁਸੀਂ ਦੇਖੋਗੇ, ਇੱਥੇ ਤੁਹਾਨੂੰ ਜ਼ੂਮ ਕਰਕੇ ਦਿਖਾ ਦਵਾਂ। ਇਹ ਉਹ ਹੈ ਜੀ ਮੇਨ ਡਿਉਢੀ, ਮੇਨ ਸੜਕ। ਆਹ ਦੇਖੋ ਲੰਘਦੇ ਜਾ ਰਹੇ ਆ, ਪਰਲੀ ਡਿਉਢੀ ਹੈ ਜੀ, ਤੁਹਾਨੂੰ ਮੈਂ ਦਿਖਾ ਰਿਹਾ। ਪਿਛਲੇ ਪਾਸੇ ਵੀ ਜਿਹੜੇ ਬਾਥਰੂਮ ਵਗੈਰਾ ਹੈਗਾ, ਜੋੜਾ ਘਰ ਵੀ ਹੈਗਾ ਜੀ, ਤੁਸੀਂ ਦੇਖ ਸਕਦੇ ਹੋ। ਜੇ ਕੋਈ ਵਿਚਾਰੇ ਤੋਂ ਨਹੀਂ ਤੁਰ ਫਿਰ ਹੁੰਦਾ, ਉਹਨਾਂ ਵਾਸਤੇ ਇੱਥੇ ਜਿਹੜੀਆਂ ਵੀਲ ਚੇਅਰ ਦਰਸ਼ਨ ਕਰਨ ਲਈ ਰੱਖੀਆਂ ਗਈਆਂ ਹੋਈਆਂ। ਇਹ ਇੱਥੇ ਪਿੱਛੇ ਲਾਈਟ ਚਲੀ ਜਾਵੇ ਤਾਂ ਜਨਰੇਟਰ ਸੈੱਟ ਵੀ ਇੱਥੇ ਰੱਖੇ ਹੋਏ ਆ ਬੜੇ ਬੜੇ, ਕਾਫੀ ਦੋ ਰੱਖੇ ਹੋਏ ਆ ਜੀ ਵੱਡੇ ਵੱਡੇ। ਨਾਲ ਬਿਜਲੀ ਘਰ ਇੱਥੇ ਬਣਾਇਆ ਹੋਇਆ, ਸਾਰਾ ਕੰਟਰੋਲ ਜਾਣੀ ਬਿਜਲੀ ਦਾ ਇੱਥੋਂ ਹੀ ਹੁੰਦਾ। ਇਹ ਹੈ ਕਾਰ ਪਾਰਕਿੰਗ, ਦੇਖ ਸਕਦੇ ਹੋ ਤੁਸੀਂ। ਆਪਣੀ ਜਿਹੜੀ ਗੱਡੀ ਵੀ ਇੱਥੇ ਖੜੀ ਹੈ ਕੋਲ ਹੀ।
ਇਹ ਸੀ ਗੁਰਦੁਆਰਾ ਕਰਮਸਰ ਰਾੜਾ ਸਾਹਿਬ ਤੇ ਇਸ ਦੇ ਨਾਲ ਮੈਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਆਪਾਂ ਤੁਹਾਨੂੰ ਫਿਰ ਮਿਲਦੇ ਹਾਂ ਜੀ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਜਿਹੜੇ ਮੇਰੇ ਵੀਰ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਵੀਡੀਓ ਪਹਿਲ ਦੇ ਆਧਾਰ ਤੇ ਮਿਲ ਸਕੇ। ਇਹਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Please like, share and comments ਔਰ ਸ਼ੇਅਰ ਕਰ ਦਿਆ ਕਰੋ ਜੀ।